ਹਾਂਜੀ, ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤੇ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਅਸੀਂ ਅੱਜ ਅ, ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ, ਐਸਐਚਓ ਨਿਹਾਲ ਸਿੰਘ ਵਾਲਾ, ਐਸਐਚਓ ਬੱਧਨੀ ਕਲਾਂ ਤੇ ਐਸਐਚਓ ਜੱਤਵਾਲ, ਜਿਹੜਾ ਅਸੀਂ ਅੱਜ ਸਾਰੀ ਫੋਰਸ ਇਕੱਠੀ ਕਰਕੇ ਜਿਹੜਾ ਪ੍ਰਹਾਰ ਆਪਰੇਸ਼ਨ ਜਿਹੜਾ ਅੱਜ ਚਲਾਇਆ ਗਿਆ। ਇਸ ਦੇ ਦੌਰਾਨ ਅਸੀਂ ਜਿਹੜਾ ਅ, ਅਲੱਗ-ਅਲੱਗ ਜਗ੍ਹਾ ਤੇ ਜਿਹੜਾ ਸਰਚ ਆਪਰੇਸ਼ਨ ਕੀਤਾ ਗਿਆ। ਇਹਦੇ ਵਿੱਚ ਸਾਨੂੰ ਅ, ਜਿਹੜਾ ਪੰਜ ਸੌ ਗ੍ਰਾਮ ਅਫੀਮ ਤੇ ਦੋ ਸੌ ਗ੍ਰਾਮ ਹੈਰੋਇਨ ਤੇ ਇੱਕ ਅ, ਪਿਸਟਲ ਬੱਤੀ ਬੋਰ ਜਿਹੜਾ ਸਾਨੂੰ ਬਰਾਮਦ ਹੋਏ ਨੇ। ਜਿਹੜੇ ਇਹ ਸਾ- ਅਸੀਂ ਅਲੱਗ-ਅਲੱਗ ਜਿਹੜਾ ਦੋਸ਼ੀਆਂ ਕੋਲੋਂ ਜਿਹੜੇ ਇਹ ਸਾਰੀਆਂ ਚੀਜ਼ਾਂ ਬਰਾਮਦ ਹੋਈਆਂ ਨੇ, ਜਿਹੜਾ ਅਸੀਂ ਅਸੀਂ ਅਲੱਗ-ਅਲੱਗ ਸੈਕਸ਼ਨਾਂ ਦੇ ਅਧੀਨ ਜਿਹੜਾ ਇਹ ਪਰਚੇ ਦਰਜ ਕੀਤੇ ਗਏ ਨੇ। ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਜਿਹੜਾ ਅ, ਪੁਲਿਸ ਰਿਮਾਂਡ ਲਵਾਂਗੇ। ਜੋ ਵੀ ਫੈਕਟ ਜਿਹੜੇ ਸ- ਅ, ਸਾਹਮਣੇ ਆਉਣਗੇ, ਅਸੀਂ ਆਪ ਜੀ ਨਾਲ ਅਪਡੇਟ ਕਰਾਂਗੇ ਤੇ ਹੋਰ ਵੀ ਅਸੀਂ ਹਾਲੇ ਜਿਹੜਾ ਆਪਰੇਸ਼ਨ ਇਹ ਚੱਲ ਰਿਹਾ, ਜੋ ਵੀ ਅ, ਬਰਾਮਦਗੀ ਹੁੰਦੀ ਹੈ, ਅਸੀਂ ਤੁਹਾਡੇ ਨਾਲ ਅਪਡੇਟ ਕਰਾਂਗੇ।